ਲਓ ਜੀ, ਮੈਂ ਤੇ ਮੇਰਾ ਯਾਰ ਸਰਵਣ, ਅਸੀਂ ਚੱਲੇ ਆਂ ਭਾਜੀ ਗੱਡੀ ਲੈਣ। ਸਾਡੀ ਗੱਡੀ ਹੋ ਗਈ ਖਰਾਬ ਉੱਥੇ, ਇਹਦੀ ਗੱਡੀ ਭਾਜੀ ਦੀ ਵੀ ਉੱਥੇ ਪਾਸ ਹੋਣ ਵਾਲੀ ਏ ਤੇ ਕੰਮ ਕੁਮ ਕਰਾਉਣ ਡਿਆ। ਅਸੀਂ ਦੂਜੀ ਗੱਡੀ ਹੁਣ ਟਰਾਂਸਪੋਰਟ ਲੈ ਕੇ ਚੱਲੇ ਆਂ। ਇਹਦਾ ਚਾਹ ਪੀਣੀ ਆ ਤੇ ਚਾਹ ਵੀ ਪੀਣ ਲੱਗਾ ਹੁਣ। ਹੋਰ ਸਰਵਣ ਭਾਜੀ ਕਿੱਦਾਂ, ਕੀ ਹਾਲ ਜੇ? ਕਿੱਧਰ ਚੱਲ ਪਏ ਜੇ?
ਯਾਰ ਗੱਡੀ ਖਰਾਬ ਹੋਈ ਆ ਕੱਲ੍ਹ ਦੀ ਤੇ ਗੱਡੀ ਕਰਾਉਣੀ ਪਾਸ।
ਹਾਂਜੀ, ਹਾਂਜੀ।
ਤੇ ਰਬਾਬ ਆਂਹਦੇ ਕੱਲ੍ਹ ਛੱਡ ਆ ਤੇ ਕੱਲ੍ਹ ਦੀ ਛੱਡ ਕੇ ਆਏ ਯਾਰ।
ٹھیک اے۔
ہن اج آہندا بن گئی تے لے آ جا کے۔
ہاں، ਚੱਲੇ ہن ਹਵੀਰ ول نوں۔
ہن ਹਵੀਰ ਚੱਲੇ دوویں جنے، بھرا، دوویں ਭਰਾ ਹਵੀਰ نوں ਚੱਲੇ ہن۔
ہن ਚੱਲੇ آں، ਚਲੋ۔ ਬਾਕੀ ਦਿਖਾ ਦੇ ਤੁਹਾਨੂੰ, ਭਾਈ ਦੀ ਗੱਡੀ ਚੈੱਕ ਕਰਾਵਾਂਗੇ ਤੇ ਆਪਣੀ ਵੀ ਕਰਾਵਾਂਗੇ। ਮੀਂਹ ਆਉਣ ਡਿਆ ਵਾ ਰਾਹ ਦੇ ਵਿੱਚ ਬਈ ਜਮੀ। ਲਓ ਜੀ, ਗੱਡੀ ਹੋ ਗਈ ਐ ਰੈਡੀ, ਗੱਡੀ ਬਣਾਉਣ ਆਏ ਆ। ਸਰਵਣਾ, ਤੂੰ ਕਰਨ ਡਿਆ? ਹੋ ਗਈ ਗੱਡੀ ਰੈਡੀ ਤੇਰੀ? ਹੋ ਗਈ ਆ। ਆਹ ਇਹਦੀ ਭਾਜੀ ਗੱਡੀ ਆ। ਆਹ ਗੱਡੀ ਪਹਿਲੀ ਜਿਹੜੀ ਮੈਂ ਚਲਾਉਂਦਾ ਰਿਹਾ, ਬਹੁਤ ਸ਼ਾਨਦਾਰ ਗੱਡੀ ਇਹ। ਵੇਖੋ, ਇਹ ਛੱਡਤੀ ਹੁਣ ਗੱਡੀ, ਬਾਅਦ ਚਲਾਈ ਨਹੀਂ ਇਹ। ਸਟਿੱਕਰ ਸਟੁੱਕਰ ਲੱਗੇ ਹੁੰਦੇ ਤੇ ਹੁਣ ਆਪਾਂ ਆਹ ਗੱਡੀ ਚਲਾਉਂਦੇ ਆਂ। ਰੈਡੀ ਐ ਗੱਡੀ ਇਹ। ਸਰਵਣ ਡਿਆ ਦੂਆ ਦੂ ਵੇਖ ਰਿਹਾ, ਗਰੀਸਾਂ ਲਾਉਣ ਡਿਆ ਈ। ਉਹ ਕਿੱਥੇ ਲਾਈਟ ਹੈ ਨਹੀਂ ਪਈ। ਲਓ ਜੀ, ਗੱਡੀ ਕਰ ਲਈ ਕੱਲ੍ਹ ਚੇਂਜ। ਰਾਤੀਂ ਪੈ ਗਿਆ ਹਨੇਰਾ, ਨਾਲੇ ਮਾੜਾ ਮਾੜਾ ਆ ਗਿਆ ਮੀਂਹ, ਅਸੀਂ ਪਾਈ ਤਰਪਾਲ। ਅੱਜ ਮੌਸਮ ਵੇਖੋ ਦੁਬਈ ਦਾ। ਹੁਣ ਲੱਗੇ ਆਂ ਤਰਪਾਲ ਲਾਉਣ। ਗੱਡੀ ਲੈ ਆਂਦੀ ਕੱਲ੍ਹ ਬਣਾ ਕੇ, ਰਾਤੀਂ ਚੇਂਜ ਚੂੰਜ ਕਰਦਿਆਂ ਗੱਡੀ ਨੂੰ ਤੇ ਪੈ ਗਿਆ ਹਨੇਰਾ। ਆਹ ਤਰਪਾਲ ਫੇਰ ਪਾਈ, ਨਾਲੇ ਤੇ ਆ ਗਿਆ ਮੀਂਹ ਮਾੜਾ ਮਾੜਾ, ਨਾਲੇ ਤਰਪਾਲ ਪਾਈ। ਵੇਖੋ, ਮੀਂਹ ਦਾ ਰੰਗ ਹੁੰਦਾ ਫਿਰਦਾ, ਮੌਸਮ ਬਹੁਤ ਵਧੀਆ ਦੁਬਈ ਦਾ। ਤਰਪਾਲ ਪਾਈ, ਹੁਣ ਲਾਹੁੰਦੇ ਆਂ ਤਰਪਾਲ, ਲਾ ਕੇ ਤੇ ਫੇਰ ਗੱਡੀ ਤੁਰਨੀ। ਆਹ।